ਹੈਰਾਨੀ ਤੋਂ ਗਾਹਾਂ ਇਹ ਹੈ ਕਿ ਚੋਰ ਕੋਈ ਵੀ ਚੀਜ਼ ਨਹੀਂ ਛੱਡਦੇ, ਚਾਹੇ ਉਹਨਾਂ ਨੂੰ ਕੋਈ ਚੀਜ਼ ਅੱਗੇ ਸਮਝ ਲੱਗੇ ਨਾ ਲੱਗੇ। ਆਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਚੰਡੀਗੜ੍ਹ ਦੇ ਵਿੱਚ ਇਲੈਕਟ੍ਰਿਕ ਵਹੀਕਲ ਚਾਰਜ ਕਰਨ ਵਾਸਤੇ ਇੱਕ ਪਾਲਿਸੀ ਵੀ ਆਈ, ਸਿਸਟਮ ਵੀ ਆਇਆ ਤੇ ਆਹ ਸਿਸਟਮ ਲੱਗੇ ਸੀਗੇ। ਚੋਰਾਂ ਦਾ ਇਹ ਹਾਲ ਦੇਖੋ ਕਿ ਤੁਸੀਂ ਇਹ ਮਸ਼ੀਨਾਂ ਨੇ ਜਿਹੜੀਆਂ ਖਾਲੀ ਕਰਤੀਆਂ। ਆਸੇ-ਪਾਸੇ ਇਹਨਾਂ ਦੇ ਇੱਥੇ ਪੈਟਰੋਲ ਭਰਨ ਵਾਂਗੂ ਇੱਥੇ ਗੰਨਾਂ ਲੱਗੀਆਂ ਹੁੰਦੀਆਂ ਨੇ। ਸਵਾ ਲੱਖ ਡੇਢ ਲੱਖ ਰੁਪਏ ਉਹਨਾਂ ਦੀ ਕੀਮਤ ਦੱਸੀ ਜਾਂਦੀ ਹੈ ਵੀ ਉਹ ਗੰਨਾਂ ਦੀ ਹੈ। ਆਪਦੀ ਕੀਮਤ ਇਹਦੀ ਡੇਢ ਤੋਂ ਦੋ ਕਰੋੜ ਹੈ ਪੂਰੀ ਮਸ਼ੀਨ ਦੀ। ਤੇ ਇਹ ਜੇ ਤੁਸੀਂ ਦੇਖੋ ਇੱਕ ਇੱਕ ਚੀਜ਼ ਕਿ ਸਾਰੀਆਂ ਸਾਰੀਆਂ ਖਾਲੀ ਕਰੀਆਂ ਪਈਆਂ ਨੇ। ਪਹਿਲਾਂ ਅੱਗੇ ਵਾਲਾ ਸਮਾਨ ਪੱਟਿਆ, ਉਦੋਂ ਬਾਅਦ ਇਹ ਵੀ ਪੱਟੇ, ਇਹ ਪੱਟ ਕੇ ਵਿੰਗੇ ਕਰ ਰੱਖੇ ਨੇ ਸਾਰੇ। ਫਿਰ ਪਿੱਛੇ ਵਾਲਾ ਸਮਾਨ ਸੀ ਜਿਹੜਾ ਉਹ ਕੱਢ ਲਿਆ। ਜੈਬਰਾ ਕ੍ਰੋਸਿੰਗ ਤੇ ਤੁਸੀਂ ਖੜ ਨਹੀਂ ਸਕਦੇ, ਐਡੀ ਤੁਹਾਡੇ ਤੇ ਤਿੱਖੀ ਨਿਗਾਹ ਕਿ ਚਲਾਨ ਫਟ ਦੇ ਨਹੀਂ ਕੱਟ ਕੇ ਆ ਜਾਂਦਾ। ਯਾਨੀ ਕਿ ਚਲਾਨ ਕੱਟਣ ਵਾਸਤੇ ਪੁਲਿਸ ਨੇ ਸੀਸੀਟੀਵੀ ਕੈਮਰਾ ਦਾ ਦੱਬ ਕੇ ਉਪਯੋਗ ਕੀਤਾ ਹੋਇਆ, ਪਰ ਚੋਰੀਆਂ ਰੋਕਣ ਵਾਸਤੇ ਕਿੰਨਾ ਕੁ ਉਪਯੋਗ ਹੈ, ਉਹ ਆਹ ਚੀਜ਼ਾਂ ਦਰਸਾਉਂਦੀਆਂ ਨੇ। ਸਤਿ ਸ਼੍ਰੀ ਅਕਾਲ, ਚੰਡੀਗੜ੍ਹ ਦੇ ਵਿੱਚ ਖੜੇ ਆ ਤੇ ਸੈਕਟਰ ਬਿਆਲੀ ਦਾ ਲੇਕ ਏਰੀਆ ਹੈਗਾ ਇਹ, ਤੇ ਜਿਹੜੀ ਚੀਜ਼ ਉਰੇ ਤੁਹਾਨੂੰ ਦਿਖਾਉਣ ਜਾ ਰਹੇ ਆ ਬੜੀ ਹੈਰਾਨੀ ਖੜੀ ਕਰਦੀ ਹੈ। ਹੈਰਾਨੀ ਤੋਂ ਗਾਹਾਂ ਇਹ ਹੈ ਕਿ ਚੋਰ ਕੋਈ ਵੀ ਚੀਜ਼ ਨਹੀਂ ਛੱਡਦੇ, ਚਾਹੇ ਉਹਨਾਂ ਨੂੰ ਕੋਈ ਚੀਜ਼ ਅੱਗੇ ਸਮਝ ਲੱਗੇ ਨਾ ਲੱਗੇ, ਕਿਉਂਕਿ ਇੱਕ ਵਾਰੀ ਪਹਿਲਾਂ ਅਸੀਂ I T park ਥਾਣੇ ਵਾਲਿਆਂ ਨੇ ਜਦੋਂ ਫੜੇ ਸੀ ਚੋਰ, ਉਦੋਂ ਇਹ ਦੇਖ ਚੁੱਕੇ ਆ। ਆਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਚੰਡੀਗੜ੍ਹ ਦੇ ਵਿੱਚ ਇਲੈਕਟ੍ਰਿਕ ਵਹੀਕਲ ਚਾਰਜ ਕਰਨ ਵਾਸਤੇ ਇੱਕ ਪਾਲਿਸੀ ਵੀ ਆਈ, ਸਿਸਟਮ ਵੀ ਆਇਆ ਤੇ ਆਹ ਸਿਸਟਮ ਲੱਗੇ ਸੀਗੇ। ਤਕਰੀਬਨ ਸੱਤ ਇਹ ਮਸ਼ੀਨਾਂ ਨੇ, ਦੋ ਮਸ਼ੀਨਾਂ ਦੂਜੇ ਪਾਸੇ, ਉਹ ਤਾਂ ਮਸ਼ੀਨਾਂ ਦਿਖਾਉਣ ਨੂੰ ਰਹੀਆਂ ਹੀ ਨਹੀਂ ਕਿਉਂਕਿ ਉਹ ਮਸ਼ੀਨਾਂ ਵਾਲੀਆਂ ਤੋਂ ਸਾਰੀ ਚੀਜ਼ ਹੀ ਪੱਟ ਕੇ ਲੈ ਗਏ। ਚੋਰਾਂ ਦਾ ਇਹ ਹਾਲ ਦੇਖੋ ਕਿ ਤੁਸੀਂ ਇਹ ਮਸ਼ੀਨਾਂ ਨੇ ਜਿਹੜੀਆਂ ਖਾਲੀ ਕਰਤੀਆਂ। ਆਸੇ-ਪਾਸੇ ਇਹਨਾਂ ਦੇ ਇੱਥੇ ਪੈਟਰੋਲ ਭਰਨ ਵਾਂਗੂ ਇੱਥੇ ਗੰਨਾਂ ਲੱਗੀਆਂ ਹੁੰਦੀਆਂ ਨੇ। ਸਵਾ ਲੱਖ ਡੇਢ ਲੱਖ ਰੁਪਏ ਉਹਨਾਂ ਦੀ ਕੀਮਤ ਦੱਸੀ ਜਾਂਦੀ ਹੈ ਵੀ ਉਹ ਗੰਨਾਂ ਦੀ ਹੈ। ਆਪਦੀ ਕੀਮਤ ਇਹਦੀ ਡੇਢ ਤੋਂ ਦੋ ਕਰੋੜ ਹੈ ਪੂਰੀ ਮਸ਼ੀਨ ਦੀ, ਕਿਉਂਕਿ ਜਿਹੜੇ ਇਹਦੇ ਵਿੱਚ ਇਕਵਿਪਮੈਂਟਸ ਲੱਗੇ ਲੱਗੇ ਹੋਏ ਨੇ ਜਾਂ ਇਲੈਕਟ੍ਰਿਕ ਸਮਾਨ ਲੱਗਿਆ ਹੋਇਆ ਤਾਂ ਉਹਦੀ ਕੀਮਤ ਇੰਨੀ ਬਣਦੀ ਹੈ। ਪਰ ਹੁਣ ਤਾਂ ਇਹ ਬਿਲਕੁਲ ਕਹਿ ਸਕਦੇ ਆ ਕੱਖ ਦੀ, ਕਿਉਂਕਿ ਅੱਧਾ ਸਮਾਨ ਪੱਟ ਕੇ ਲੈ ਗਿਆ, ਜਿਹੜੇ ਕੁਝ ਕੁ ਬੋਰਡ ਵਗੈਰਾ ਰਹਿ ਗਏ ਨੇਗੇ ਤਾਂ ਇਹਨਾਂ ਦਾ ਕੋਈ ਮਤਲਬ ਮਾਇਨੇ ਲੱਗਦਾ ਨਹੀਂ ਹੈਗਾ। ਤੁਸੀਂ ਇਹ ਚੀਜ਼ ਦੇਖੋ ਕਿ ਜਿਹੜੀਆਂ ਸਾਰੀਆਂ ਤਾਰਾਂ ਨੇ ਆਰਾਮ ਦੇ ਨਾਲ ਕਟਰ ਦੇ ਨਾਲ ਕੱਟੀਆਂ ਹੋਈਆਂ ਨੇ, ਕੋਈ ਪੱਟ ਕੇ ਨਹੀਂ ਚੀਜ਼ ਲਈ ਹੋਈ। ਯਾਨੀ ਕਿ ਅੱਗੇ ਵਾਲੇ ਨੂੰ ਪਤਾ ਸੀ ਕਿ ਇਹਨਾਂ ਨੂੰ ਅੱਗੇ ਅਸੀਂ ਵੇਚਣਾ ਕਿਵੇਂ ਹੈ ਤੇ ਕਿੱਥੇ ਇਹ ਯੂਜ਼ ਹੋ ਸਕਦੀਆਂ ਨੇ। ਨੋਜ਼ਲਾਂ ਦੇ ਨਾਲ ਨਾਲ ਮਸ਼ੀਨਾਂ ਦੇ ਵਿੱਚ ਜਿਹੜੀਆਂ ਇਹ ਸੱਤ ਮਸ਼ੀਨਾਂ ਨੇਗੀਆਂ, ਦੋ ਮਸ਼ੀਨਾਂ ਤਾਂ ਖੈਰ ਦਿਖਾਉਣ ਨੂੰ ਹੈ ਹੀ ਨਹੀਂ ਗੀਆਂ, ਉਹਨਾਂ ਦੇ ਥਾਵਾਂ ਨੇ ਖਾਲੀ ਪਈਆਂ ਨੇਗੀਆਂ। ਨਾਲ ਨਾਲ ਤੁਹਾਨੂੰ ਤਸਵੀਰਾਂ ਉਹਨਾਂ ਦੀ ਵੀ ਦਿਖਾ ਦਾਂਗੇ। ਤੇ ਇਹ ਜੇ ਤੁਸੀਂ ਦੇਖੋ ਇੱਕ ਇੱਕ ਚੀਜ਼ ਕਿ ਸਾਰੀਆਂ ਸਾਰੀਆਂ ਖਾਲੀ ਕਰੀਆਂ ਪਈਆਂ ਨੇ। ਹੁਣ ਗੱਲ ਇਹ ਹੈ ਵੀ ਇਹ ਕੋਈ ਇਹੋ ਜਿਹਾ ਏਰੀਆ ਵੀ ਨਹੀਂ, ਬਿਲਕੁਲ ਸੁੰਨਾ ਹੈ। ਪਿੱਛੇ ਮੇਨ ਹਾਈਵੇ ਜਾਂਦਾ ਜਿਹੜਾ ਦੂਜੇ ਪਾਸੇ ਮੋਹਾਲੀ ਨੂੰ ਜੋੜਦਾ ਚੰਡੀਗੜ੍ਹ ਦੇ ਨਾਲ, ਤੇ ਇਹ ਹਾਈਵੇ ਅੱਗੇ ਜੇ ਕਿਹਾ ਜਾਵੇ ਬੱਸ ਸਟੈਂਡ ਨੂੰ ਜਾਂਦਾ, ਯਾਨੀ ਕਿ ਇਹ ਚੌਵੀ ਘੰਟੇ ਬਿਜ਼ੀ ਰਹਿਣ ਵਾਲਾ ਰੋਡ ਆ। ਉਹਦੇ ਬਾਵਜੂਦ ਜੇ ਤੁਸੀਂ ਦੇਖੋ ਤਾਂ ਮਸ਼ੀਨਾਂ ਦੇ ਡੱਬੇ ਕੱਲੇ ਖਾਲੀ ਰਹਿ ਗਏ ਨੇਗੇ, ਨੋਜ਼ਲਾਂ ਵਿੱਚ ਜਿਹੜਾ ਇਕਵਿਪਮੈਂਟਸ ਲੱਗੇ ਹੋਏ ਸੀਗੇ। ਤਾਂ ਤੁਸੀਂ ਦੇਖੋ ਕਿ ਇਹ ਤੈਅ ਵੈਸੇ ਤਾਂ ਜੇ ਕਿਹਾ ਜਾਵੇ ਇਹ ਦੋ ਪੋਰਸ਼ਨ ਬਣੇ ਹੋਏ ਹੋਣੇ ਆ, ਯਾਨੀ ਕਿ ਇਹਨੂੰ ਜਦੋਂ ਬੰਦ ਕਰਾਂਗੇ ਇਹਦੇ ਪਿੱਛੇ ਦਾ ਪੋਰਸ਼ਨ, ਪਹਿਲਾਂ ਅੱਗੇ ਵਾਲਾ ਸਮਾਨ ਪੱਟਿਆ, ਉਦੋਂ ਬਾਅਦ ਇਹ ਵੀ ਪੱਟੇ, ਇਹ ਪੱਟ ਕੇ ਵਿੰਗੇ ਕਰ ਰੱਖੇ ਨੇ ਸਾਰੇ, ਫਿਰ ਪਿੱਛੇ ਵਾਲਾ ਸਮਾਨ ਸੀ ਜਿਹੜਾ ਉਹ ਕੱਢ ਲਿਆ। ਹੁਣ ਗੱਲ ਇੱਥੋਂ ਇਹ ਸਮਝ ਲੱਗਦੀ ਹੈ ਵੀ ਜੇ ਤਾਂ ਕੋਈ ਹੁੰਦੀ ਨਾ ਸਮਝੀ ਚੋਰ ਦੀ, ਫਿਰ ਇਹ ਗੱਲ ਮੰਨ ਲਾਂਦੇ ਵੀ ਕੋਈ ਬਿਲਕੁਲ ਦੇਸੀ ਕੋਈ ਆਮ ਬੰਦਾ, ਕੋਈ ਚੋਰ ਜਿਹੜੇ ਜੇ ਕਿਹਾ ਜਾਵੇ ਘੱਟ ਪੜ੍ਹੇ ਲਿਖੇ ਨੇ ਉਹ ਲੈ ਗਏ ਹੋਣ। ਹੋ ਸਕਦਾ ਕਿ ਇਹ ਪਤਾ ਹੋਵੇ ਵੀ ਕਿਹੜੇ ਬੰਦੇ ਨੂੰ ਕਿੱਥੇ ਸਮਾਨ ਯੂਜ਼ ਹੋਊ, ਤਾਈਓ ਕਰਕੇ ਉਹ ਕਿਉਂ ਕਹਿ ਰਿਹਾ ਮੈਂ, ਕਿਉਂਕਿ ਜਿਹੜਾ ਬੰਦਾ ਚੋਰੀ ਕਰਨ ਆਉਂਦਾ, ਜਿਵੇਂ ਕਿ ਉਹ ਦੋ ਮਸ਼ੀਨਾਂ ਤੋਂ ਮਸ਼ੀਨਾਂ ਹੀ ਪੱਟ ਕੇ ਲੈ ਗਏ ਨੇਗੇ। ਪਰ ਦੂਜੇ ਪਾਸੇ ਗੱਲ ਇਹ ਹੈ ਵੀ ਆਹ ਜਿਹੜੀਆਂ ਮਸ਼ੀਨਾਂ ਪਈਆਂ ਨੇ ਇਹਨਾਂ 'ਚ ਇਕੱਲੇ ਆਹ ਬੋਰਡ ਨੇ ਜਿਹੜੇ ਸਿਮਿਲਰ ਹੀ ਸਾਰੀਆਂ ਮਸ਼ੀਨਾਂ 'ਚ ਪਏ ਨੇ। ਜਿਵੇਂ ਆਹ ਮੀਟਰ ਨਹੀਂ ਕਿਸੇ ਨੇ ਛੇੜਿਆ, ਨੀਚੇ ਵਾਲਾ ਬੋਰਡ ਨਹੀਂ ਛੇੜੇ, ਇੱਕ ਦੋ ਉੱਪਰ ਆਹ ਸ਼ੌਕਟਾਂ ਨੇ, ਇਹ ਨਹੀਂ ਛੇੜੀਆਂ ਹੈਗੀਆਂ, ਜਾਂ ਰਿਲੇ ਲੱਗੀਆਂ ਹੋਈਆਂ ਨੇ, ਉਹ ਨਹੀਂ ਛੇੜੀਆਂ, ਬਾਕੀ ਸਾਰਾ ਸਮਾਨ ਪੱਟ ਲਿਆ ਹੈਗਾ। ਇਸੇ ਤਰ੍ਹਾਂ ਦੇ ਨਾਲ ਜੇ ਦੇਖੋ ਸਿਮਿਲਰਲੀ ਇਸੇ ਮਸ਼ੀਨਾਂ ਦੇ ਵਿੱਚ ਵੀ ਆਈ ਹੋਇਆ, ਬੋਰਡ ਲੱਗਿਆ ਹੋਇਆ ਨੀਚੇ ਤੇ ਜਿਹੜਾ ਨੋਜ਼ਲਾਂ ਨੇ ਉਹ ਪੱਟ ਲੀਆਂ, ਕਿਉਂਕਿ ਇਹ ਕਹਿੰਦੇ ਸਵਾ ਲੱਖ ਡੇਢ ਲੱਖ ਦੀ ਕੀਮਤ ਹੈ ਇੱਕ ਇੱਕ ਨੋਜ਼ਲ ਦੀ, ਕਰੋੜ ਦੋ ਕਰੋੜ ਦੀ ਤਾਈਓ ਇਹ ਪੂਰੀ ਮਸ਼ੀਨ ਬਣਦੀ ਆ। ਇੱਥੇ ਵੀ ਤੁਸੀਂ ਦੇਖ ਲਓ, ਆਹ ਬੋਰਡ ਛੱਡਤੇ ਨੇ, ਬਾਕੀ ਸਮਾਨ ਪੱਟ ਰਿਹਾ ਜਿਹੜਾ ਵਿੱਚ ਇਹਦੇ ਕੁਝ ਲੱਗਿਆ ਹੋਇਆ ਸੀਗਾ। ਹੁਣ ਸਵਾਲ ਪੁਲਿਸ ਦੀ ਕਾਰਜ ਪ੍ਰਣਾਲੀ ਤੇ ਖੜਾ ਉਹਦੇ ਤੇ ਹੀ ਹੁੰਦਾ ਹੈ, ਕਿਉਂਕਿ ਪੁਲਿਸ ਦੀ ਜ਼ਿੰਮੇਵਾਰੀ ਹੁੰਦੀ ਹੈ ਸਾਰੀਆਂ ਚੀਜ਼ਾਂ ਨੂੰ ਸੁਰੱਖਿਅਤ ਕਰਨ ਦੀ। ਤੇ ਦੂਜੇ ਪਾਸੇ ਅਸੀਂ ਕਹਿ ਦਿੰਦੇ ਹਾਂ ਵੀ ਚੰਡੀਗੜ੍ਹ ਜਦੋਂ ਜੈਬਰਾ ਕ੍ਰੋਸਿੰਗ ਤੇ ਤੁਸੀਂ ਖੜ ਨਹੀਂ ਸਕਦੇ, ਐਡੀ ਤੁਹਾਡੇ ਤੇ ਤਿੱਖੀ ਨਿਗਾਹ ਕਿ ਚਲਾਨ ਫਟ ਦੇ ਨਹੀਂ ਕੱਟ ਕੇ ਆ ਜਾਂਦਾ। ਯਾਨੀ ਕਿ ਚਲਾਨ ਕੱਟਣ ਵਾਸਤੇ ਪੁਲਿਸ ਨੇ ਸੀਸੀਟੀਵੀ ਕੈਮਰਿਆਂ ਦਾ ਦੱਬ ਕੇ ਉਪਯੋਗ ਕੀਤਾ ਹੋਇਆ, ਪਰ ਚੋਰੀਆਂ ਰੋਕਣ ਵਾਸਤੇ ਕਿੰਨਾ ਕੁ ਉਪਯੋਗ ਹੈ, ਉਹ ਆਹ ਚੀਜ਼ਾਂ ਦਰਸਾਉਂਦੀਆਂ ਨੇ ਕਿ ਇਹ ਸਿਸਟਮ ਤੁਸੀਂ ਦੇਖ ਲਓ, ਕਿਉਂਕਿ ਪ੍ਰਾਈਵੇਟ ਕੰਪਨੀਆਂ ਕੋਲ ਇਹ ਅੱਗੇ ਕੰਟਰੈਕਟਸ ਨੇਗੇ, ਚਾਰਜਿੰਗ ਸਟੇਸ਼ਨ ਜਦੋਂ ਚੱਲਣੇ ਨੇ, ਪਰ ਉਹਨਾਂ ਦੇ ਨਾਲ ਨਾਲ ਹਾਲਾਤ ਇਹ ਨੇ ਵੀ ਇਹ ਸਾਰੀਆਂ ਚੀਜ਼ਾਂ ਬੰਦ ਹੋਣ ਦੇ ਕਗਾਰ ਨੇ, ਕਿਉਂਕਿ ਇਹ ਹਜੇ ਚੱਲੀਆਂ ਹੈ ਨਹੀਂ, ਪਹਿਲਾਂ ਹੀ ਚੋਰੀਆਂ ਹੋ ਗਈਆਂ। ਤੇ ਦੂਜੇ ਪਾਸੇ ਤਾਂ ਮਸ਼ੀਨਾਂ ਖੈਰ ਦਿਖਾਉਣ ਨੂੰ ਹੀ ਹੈ ਨਹੀਂ, ਨਾਲ ਤੁਹਾਨੂੰ ਤਸਵੀਰਾਂ 'ਚ ਦਿਖਾ ਦਾਂਗੇ। ਹੁਣ ਪੁਲਿਸ ਵਾਸਤੇ ਵੀ ਵੱਡੀ ਚੁਣੌਤੀ ਬਣ ਜੂ ਵੀ ਆਹ ਕੈਮਰੇ ਭਾਈ ਇਕੱਲੇ ਚਲਾਨ ਕੱਟਣ ਨੂੰ ਨਹੀਂ, ਅਸੀਂ ਚੋਰ ਫੜਨ ਨੂੰ ਵੀ ਰੱਖੇ ਨੇਗੇ, ਚੋਰੀਆਂ ਨੇ ਜਿਹੜੀਆਂ ਉਹ ਫੜੀਆਂ ਜਾਣ, ਕਿਉਂਕਿ ਜੇ ਇੱਕ ਇੱਕ ਦੋ ਦੋ ਕਰੋੜ ਦੀ ਮਸ਼ੀਨ ਚੋਂ ਇਸ ਤਰ੍ਹਾਂ ਦੇ ਨਾਲ ਸਮਾਨ ਚੋਰੀ ਹੋ ਗਿਆ ਜਾਂ ਮਸ਼ੀਨਾਂ ਹੀ ਦੋ ਚੋਰੀ ਹੋ ਗਈਆਂ ਨੇਗੀਆਂ, ਜਿਹੜੇ ਵਿਚਾਲੇ ਜਿੱਥੋਂ ਤੁਸੀਂ ਯਾਨੀ ਕਿ ਰੀਚਾਰਜ ਕਰਾ ਸਕਦੇ ਹੋ ਆਪਦੇ ਪ੍ਰੀਪੇਡ ਜਿਹੜੇ ਕਾਰਡਸ ਨੇਗੇ ਉਹ ਲਾ ਕੇ, ਜਿਵੇਂ ਏਟੀਐਮ ਲਈ ਅਸੀਂ ਯੂਜ਼ ਕਰਦੇ ਹਾਂ, ਦੋ ਕੁ ਮਸ਼ੀਨਾਂ ਵਿਚਾਲੇ ਉਹ ਵੀ ਲੱਗੀਆਂ ਹੋਈਆਂ ਸੀਗੀਆਂ, ਉਹ ਮਸ਼ੀਨਾਂ ਵੀ ਸਾਰੀਆਂ ਖੇੜ ਮਾਰੀਆਂ ਨੇ, ਵਿੱਚੋਂ ਸਮਾਨ ਪੱਟ ਲਿਆ ਹੈਗਾ। ਕਟਰ ਦੇ ਨਾਲ ਬੜੀ ਇਹਤਿਆਤ ਦੇ ਨਾਲ ਸਮਾਨ ਕੱਟਿਆ ਹੋਇਆ ਤਾਂ ਕਿ ਅੱਗੇ ਯੂਜ਼ ਹੋ ਜੇ। ਆਮ ਤੌਰ ਤੇ ਅਸੀਂ ਦੇਖਦੇ ਹਾਂ ਜਿਹੜੇ ਕੋਈ ਮਾੜੇ ਚੋਰ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹੁੰਦੇ ਆ, ਉਹ ਸਮਾਨ ਪੱਟ ਕੇ ਤਾਂ ਲੈ ਜਾਂਦੇ ਆ, ਪਰ ਉਹਨਾਂ ਨੂੰ ਇਹ ਹੁੰਦਾ ਵੀ ਜਿੰਨੇ ਚ ਵਿਕ ਗਿਆ ਠੀਕ ਹੈ, ਯਾਨੀ ਕਿ ਬੜੇ ਇਹਤਿਆਤ ਦੇ ਨਾਲ ਪੱਟਿਆ ਇਹ ਸਮਾਨ ਹੁਣ ਵਿਕੂਗਾ ਕਿੱਥੇ? ਪੁਲਿਸ ਵਾਸਤੇ ਵੱਡੀ ਚੁਣੌਤੀ ਕਿ ਚੰਡੀਗੜ੍ਹ ਦੇ ਵਿੱਚ ਇਹ ਜਿਹੜੀਆਂ ਚਾਰਜਿੰਗ ਮਸ਼ੀਨਾਂ ਨੇ ਉਹਨਾਂ ਨੂੰ ਚੱਲਣ ਤੋਂ ਪਹਿਲਾਂ ਹੀ ਚੋਰਾਂ ਨੇ ਆਪਦਾ ਨਿਸ਼ਾਨਾ ਬਣਾ ਲਿਆ ਤੇ ਕਰੋੜਾਂ ਰੁਪਏ ਦੀ ਇਹ ਚੋਰੀ ਕਹੀ ਜਾ ਸਕਦੀ ਹੈ, ਕਿਉਂਕਿ ਇਹ ਸਮਾਨ ਹੈ ਜਿਹੜਾ ਹੁਣ ਜੇ ਸੱਤ ਮਸ਼ੀਨਾਂ ਲਾ ਲੇ ਤਾਂ ਸੱਤੇ ਦੇ ਸੱਤੇ ਬੇਕਾਰ ਹੋ ਚੁੱਕੀਆਂ ਨੇ। ਸਾਰਾ ਸਮਾਨ ਪਹਿਲਾਂ ਇਹਨਾਂ 'ਚ ਫਿਲ ਹੋਊਗਾ ਜਾਂ ਮਸ਼ੀਨਾਂ ਹੀ ਇਹ ਨਵੀਆਂ ਲੱਗਣਗੀਆਂ। ਸੀਨੀਅਰ ਵੀਡੀਓ ਜਰਨਲਿਸਟ ਬਿੰਤੇ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।